ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਬਿਲਕੁਲ ਸਾਥੀਓ, ਲਗਾਤਾਰ ਤੁਸੀਂ ਆਪਣੇ ਸੰਘਰਸ਼ ਨੂੰ ਲੈ ਕੇ ਲੰਬੇ ਸਮੇਂ ਤੋਂ ਜਿਹੜੀਆਂ ਮਾਸਟਰ ਕੇਡਰ ਦੀਆਂ ਮੰਗਾਂ, ਲੈਕਚਰਰ ਕੇਡਰ ਦੀਆਂ ਮੰਗਾਂ ਜਾਂ 55% ਜਿਹੜੀ ਸਟੇਜਾਂ ਤੋਂ ਵਾਰ-ਵਾਰ ਜਿਹੜੀ ਸਰਕਾਰ ਕਹਿ ਰਹੀ ਹੈ ਵੀ ਉਮਰ ਹੱਦ ਦਾ ਵਾਧਾ ਕਰਾਂਗੇ, ਤਾਂ ਉਹ ਸਟੇਜਾਂ ਜੋਗੀ ਰਹਿ ਗਈ ਹੈ। ਹਾਲੇ ਤੱਕ ਉਹਦਾ ਕੋਈ ਨੋਟੀਫਿਕੇਸ਼ਨ ਜਾਂ ਕੁਝ ਐਦਾਂ ਦਾ ਨਹੀਂ ਆਇਆ। ਤਾਂ ਬਿਲਕੁਲ ਆਪਾਂ ਉਸ ਮੰਗਾਂ ਨੂੰ ਲਗਾਤਾਰ ਉਚਾਰਿਆ, ਅੱਜ ਤੱਕ ਵੀ ਉਚਾਰ ਰਹੇ ਹਾਂ, ਤਾਂ ਆਉਣ ਵਾਲੇ ਦਿਨਾਂ 'ਚ ਉਚਾਰਾਂਗੇ। ਤੇ ਜਿਹੜੇ ਆਪਣੀ ਮੀਟਿੰਗ ਸੀ 4 ਅਗਸਤ ਦੀ, ਉਹਦੇ ਵਿੱਚੋਂ ਕੁਝ ਨਾ ਕੁਝ ਨਿਕਲਿਆ ਸੀ। ਉਹਦੇ ਵਿੱਚ ਸਬ ਕਮੇਟੀ ਨੇ ਕਿਹਾ ਸੀ ਵੀ ਤੁਹਾਨੂੰ 13 ਤਰੀਕ ਨੂੰ ਬੁਲਾਉਂਦੇ ਆ, ਤੁਹਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਜਲਦ ਆਪਾਂ ਹੱਲ ਕਰਦੇ ਹਾਂ। ਤਾਂ 13 ਦੀ ਮੀਟਿੰਗ ਮੁਲਤਵੀ ਕਰਕੇ 20 ਤਰੀਕ ਨੂੰ ਕਰ ਦਿੱਤੀ ਗਈ ਹੈ। ਉਸੇ ਤਰ੍ਹਾਂ 20 ਤਰੀਕ ਵਾਲੀ ਮੀਟਿੰਗ ਚੱਕ ਕੇ ਇਹਨਾਂ ਨੇ 29 ਤਰੀਕ ਨੂੰ ਕਰ ਦਿੱਤੀ ਸੀ। ਤਾਂ ਉਹਦੇ ਸਬੰਧ ਵਿੱਚ ਆਪਾਂ ਪੰਜਾਬ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਜਾਂ ਅਰਥੀ ਫੂਕ ਮੁਜ਼ਾਹਰਾ ਸ਼ੁਰੂ ਕੀਤਾ ਹੈ। ਅੱਜ ਜਲਾਲਾਬਾਦ ਦੇ ਵਿੱਚ ਸੀ, ਬੜਾ ਸੋਹਣਾ ਹੋਇਆ ਹੈ। ਤਾਂ ਕੇਡਰ ਛੋਟੀ ਜਿਹੀ ਕਾਲ ਦੇ ਵਿੱਚ ਵਧੀਆ ਹੁੰਗਾਰਾ ਮਿਲਿਆ। ਇਸੇ ਤਰ੍ਹਾਂ ਕੱਲ੍ਹ ਅਬੋਹਰ ਦੇ ਵਿੱਚ 12 ਵਜੇ ਤੁਸੀਂ ਹਨੂੰਮਾਨਗੜ੍ਹ ਜਿਹੜਾ ਪੁਲ ਹੈ, ਉਹਦੇ ਕੋਲ ਸਾਰਿਆਂ ਨੇ ਪਹੁੰਚਣਾ। ਨੰਬਰ ਪ੍ਰੇਮ ਸਰ ਦਾ ਤੁਹਾਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿੱਤਾ ਗਿਆ ਹੈ। ਉੱਥੇ ਪਹੁੰਚਣਾ ਹੈ। ਬਠਿੰਡੇ ਦੇ ਵਿੱਚ ਮਨਜੋਤ ਕਰ ਰਿਹਾ ਹੈ, ਉੱਥੇ ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਤਾਂ ਸਾਥੀਓ, ਲਗਾਤਾਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਬਲਾਕ ਪੱਧਰ ਤੇ ਜਾਂ ਜ਼ਿਲ੍ਹੇ ਪੱਧਰ ਤੇ ਜਿਹੜੀਆਂ ਮੀਟਿੰਗਾਂ ਮੁਲਤਵੀ ਹੋ ਰਹੀਆਂ, ਸਾਰੇ ਤੁਸੀਂ ਪੰਜਾਬ ਦੇ ਵਿੱਚ ਜਿੱਥੇ ਵੀ ਬੈਠੇ ਹੋ, ਜੇ ਤੁਸੀਂ ਕੇਡਰ ਇਕੱਠਾ ਨਹੀਂ ਕਰ ਸਕਦੇ, ਘੱਟੋ ਘੱਟ ਘਰੇ ਬਣਾ ਕੇ ਅਰਥੀ ਵੀ ਫੂਕ ਸਕਦੇ ਹੋ। ਤਾਂ ਆਪਾਂ ਵਿਰੋਧ ਕਰਨਾ ਹੈ ਸਰਕਾਰ ਦਾ, ਸਿੱਖਿਆ ਮੰਤਰੀ ਦਾ, ਮੁੱਖ ਮੰਤਰੀ ਦਾ। ਇਸੇ ਤਰ੍ਹਾਂ ਤੁਹਾਨੂੰ ਅੱਗੇ ਨਛੱਤਰ ਸਰ ਦੱਸਣਗੇ।
ਹਾਂਜੀ, ਤਾਂ ਤੁਹਾਡੇ ਨਾਲ ਵੈਸੇ Jaswant ਜੀ ਨੇ ਸਾਰੀਆਂ ਗੱਲਾਂ ਕੀਤੀਆਂ ਹੈ ਕਿ ਇਹ ਪੰਜਾਬ ਸਰਕਾਰ ਜਿਹੜੀ ਬਿਲਕੁਲ ਸੌਂ ਚੁੱਕੀ ਸਰਕਾਰ ਆ। ਔਰ ਇੱਕ ਗੱਲ ਸਾਨੂੰ ਇੰਨੀ ਗੱਲ ਕਰੋ, ਕੋਈ ਮੈਂ ਅੱਜ ਤੱਕ ਇਸ ਤਰੀਕੇ ਦੇ ਸ਼ਬਦ ਵਰਤੇ ਨਹੀਂ, ਸਾਡੇ ਸਾਥੀ ਜਿਹੜੇ ਘਰਾਂ 'ਚ ਬੈਠੇ ਆ, ਪਰ ਆਪਾਂ ਇੰਨੇ ਵੀ ਬੁਜ਼ਦਿਲ ਨਾ ਬਣੀਏ ਕਿ ਜਦੋਂ ਸਿੱਖਿਆ ਮੰਤਰੀ 4 ਅਗਸਤ ਵਾਲੀ ਮੀਟਿੰਗ ਦੇ ਵਿੱਚ ਖੁਦ ਇਹ ਗੱਲ ਕਹਿ ਰਿਹਾ ਕਿ ਕੋਈ ਗੱਲ ਨਹੀਂ, ਪੋਸਟਾਂ ਤੁਹਾਨੂੰ ਅਸੀਂ ਦੇ ਦਿੰਦੇ ਆ, ਅੱਛੀ ਗਿਣਤੀ 'ਚ ਵਿੱਚ ਪੋਸਟਾਂ ਦੇ ਦਿੰਦੇ ਹਾਂ, ਪਰ ਇੱਕ ਵਾਰੀ ਸੜਕਾਂ 'ਚ ਤਾਂ ਆਓ, ਇਹ ਕਹਿੰਦਾ ਲੜੋ ਤਾਂ ਸਹੀ, ਕੋਈ ਸਿਆਸੀ ਪ੍ਰਦਰਸ਼ਨ ਤਾਂ ਤੁਸੀਂ ਕਰੋ। ਔਰ ਹਜੇ ਤੱਕ ਇਹ ਗੱਲ ਕਹਿੰਦੇ ਨੂੰ, ਇਹਨੂੰ ਪ੍ਰਚਾਰਦੇ ਨੂੰ ਸਾਨੂੰ ਅੱਜ 20 ਦਿਨ ਹੋ ਗਏ, ਪਰ ਤੁਹਾਡੀ ਅੱਜ ਵੀ ਗਿਣਤੀ ਉੱਥੇ ਖੜੀ ਆ। ਤਾਂ ਆਪਾਂ ਘਰਾਂ ਚੋਂ ਨਿਕਲ ਕੇ ਇੱਕ ਜਿਹੜਾ ਨਵਾਂ ਪ੍ਰੋਗਰਾਮ ਚਲਾਇਆ ਹੈ ਕਿ ਅਸੀਂ ਬਲਾਕ ਪੱਧਰ ਦੇ ਵਿੱਚ ਤੇ ਜ਼ਿਲ੍ਹਾ ਪੱਧਰ ਦੇ ਵਿੱਚ, ਇਹ ਸਰਕਾਰਾਂ ਜਿਹੜੀਆਂ ਨੇ ਪੋਸਟਾਂ ਦਾ ਬੜੀ ਦੂਰ ਦੀ ਗੱਲ ਆ, ਮੀਟਿੰਗਾਂ ਤੋਂ ਵੀ ਭੱਜ ਰਹੀ ਆ। ਔਰ ਮੀਟਿੰਗਾਂ ਦੇ ਉੱਤੇ ਇੱਕ ਨਵਾਂ ਟ੍ਰੈਂਡ ਹੋਰ ਚਲਾਇਆ ਕਿ ਜਦੋਂ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ, ਸਾਡੇ ਘਰਾਂ ਦੇ ਵਿੱਚ ਪੁਲਿਸ ਆ ਜਿਹੜੀ ਉਹ ਸਾਨੂੰ ਚੱਕ ਕੇ ਲਿਜਾ ਰਹੀ ਆ, ਜਾਂ ਜਦੋਂ ਅਸੀਂ ਕੋਈ ਧਰਨਾ ਅਨਾਉਂਸ ਕਰਦੇ ਹਾਂ, ਪਹਿਲਾਂ ਹੀ ਸਾਨੂੰ ਡਿਟੇਨ ਕਰ ਲੈਂਦੀ ਆ। ਇਹ ਇਸ ਹੱਦ ਤੱਕ ਆ ਚੁੱਕੀ ਆ। ਪਰ ਇੱਕ ਗੱਲ ਧਿਆਨ ਵਿੱਚ ਰੱਖਿਓ, ਅੱਜ ਤੱਕ ਵੀ ਜਿਹੜੇ ਸਾਥੀ ਐਕਟਿਵ ਨੇ, ਪੁਲਿਸ ਨੇ ਚਾਰ ਪੰਜ ਵਾਰ ਚੁੱਕਿਆ ਵੀ ਆ, ਅਰੈਸਟ ਵੀ ਕੀਤਾ ਹੈ, ਇੱਥੋਂ ਤੱਕ ਮੈਂਟਲੀ ਹਰਾਸਮੈਂਟ ਵੀ ਕੀਤਾ, ਡਰਾਇਆ ਵੀ ਆ, ਪਰ ਹਜੇ ਤੱਕ ਇੱਕ ਸਾਥੀ ਘਬਰਾ ਕੇ ਘਰੇ ਨਹੀਂ ਬੈਠਿਆ। ਇਸ ਕਰਕੇ ਜਿਹੜੇ ਘਰਾਂ ਦੇ ਵਿੱਚ ਸਾਨੂੰ ਵੇਖ ਕੇ ਘਬਰਾ ਕੇ ਬੈਠੇ ਹੋਏ ਨੇ, ਇੰਨਾ ਡਰੋ ਨਾ ਇਹਨਾਂ ਸਰਕਾਰਾਂ ਤੋਂ। ਇਹ ਆਪਣੇ ਆਪ ਦੇ ਹੱਕ ਨੇ, ਇਹ ਕੋਈ ਕ੍ਰਿਮੀਨਲ ਹੱਕ ਨਹੀਂ ਗੇ, ਇਹ ਆਪਣੇ ਰਾਜਨੀਤਿਕ ਹੱਕ ਨੇ, ਸਾਨੂੰ ਬਾਹਰ ਨਿਕਲਣਾ ਪੈਣਾ ਹੈ। ਔਰ ਉਹਦੇ ਨਾਲ ਹੀ ਨਾਲ ਜ਼ਿਲ੍ਹਾ ਪੱਧਰ ਦੇ ਉੱਤੇ, ਬਲਾਕ ਪੱਧਰ ਦੇ ਉੱਤੇ, ਪਿੰਡ ਪੱਧਰ ਦੇ ਉੱਤੇ ਸਰਕਾਰ, ਜੇ ਆਪਾਂ ਇੱਕ ਪਿੰਡ ਦੇ ਵਿੱਚ 10 ਸਾਥੀ ਆ ਨਾ, 10 ਸਾਥੀ ਖੜ੍ਹੇ ਹੋ ਕੇ ਇੱਕ ਵੀਡੀਓ ਪਾ ਦਈਏ ਤੇ ਉੱਥੇ ਸਰਕਾਰ ਦੇ ਮੁਰਦਾਬਾਦ ਦੇ ਨਾਅਰੇ ਲਾ ਦਈਏ, ਉੱਥੇ ਦੀ ਅਰਥੀ ਆ ਜਿਹੜੀ ਫੂਕ ਦਈਏ, ਬਲਾਕ ਪੱਧਰ ਦੇ ਵਿੱਚ ਕਰੀਏ, ਉਸ ਤੋਂ ਬਾਅਦ ਜ਼ਿਲ੍ਹੇ ਪੱਧਰ ਦੇ ਵਿੱਚ ਕਰੀਏ। ਔਰ ਜਿਵੇਂ ਆ Jaswant ਜੀ ਨੇ ਤੁਹਾਨੂੰ ਪ੍ਰੋਗਰਾਮ ਦੱਸੇ ਨੇ ਕਿ ਸਾਡੇ ਅਬੋਹਰ ਦਾ ਪ੍ਰੋਗਰਾਮ ਆ, ਨਾਲ ਦੀ ਬਠਿੰਡੇ ਦਾ ਪ੍ਰੋਗਰਾਮ ਆ, ਐਵੇਂ ਹੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਅਸੀਂ ਇਹ ਪ੍ਰੋਗਰਾਮ ਚਲਾਵਾਂਗੇ, ਜਿਹਦੇ 'ਚ ਅਸੀਂ ਸਿੱਖਿਆ ਮੰਤਰੀ, ਮੁੱਖ ਮੰਤਰੀ ਦੇ ਅਰਥੀਆਂ ਫੂਕੀਆਂ ਜਾਣਗੀਆਂ। ਤਾਂ ਇਸ ਤੋਂ ਬਾਅਦ ਅਸੀਂ ਇਹ ਪ੍ਰੋਗਰਾਮ ਆਪਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕਰਾਂਗੇ, ਮਾਨਸੇ ਦੇ ਵਿੱਚ ਕਰਾਂਗੇ, ਸੰਗਰੂਰ 'ਚ ਕਰਾਂਗੇ, ਤਰਨਤਾਰਨ ਕਰਾਂਗੇ, ਅੰਮ੍ਰਿਤਸਰ ਕਰਾਂਗੇ, ਫਾਜ਼ਿਲਕਾ ਕਰਾਂਗੇ ਔਰ ਇਸੇ ਤਰ੍ਹਾਂ ਫਰੀਦਕੋਟ ਕਰਾਂਗੇ, ਮਲੋਟ ਕਰਾਂਗੇ। ਪੰਜਾਬ ਦੇ ਹਰ ਕੋਨੇ-ਕੋਨੇ ਤੱਕ ਜਾਵਾਂਗੇ, ਪਰ ਤੁਹਾਡੇ ਸਾਥ ਦੇ ਨਾਲ ਜਾਇਆ ਜਾ ਸਕਦਾ ਹੈ। ਬਸ ਇਹ ਗੱਲਾਂ ਜਿਹੜੀਆਂ ਸਾਥੀਓ ਤੁਹਾਡੇ ਨਾਲ ਕਰਨੀਆਂ ਸੀ। ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਇੱਕ WhatsApp group ਵੀ ਦਿੱਤਾ ਹੈ, ਉਹਨੂੰ ਲਿੰਕ ਨੂੰ ਜੁਆਇਨ ਕਰੋ ਤੇ ਯੂਨੀਅਨ ਦੇ ਨਾਲ ਜੁੜੋ ਤੇ ਯੂਨੀਅਨ ਦਾ ਦੋਵੇਂ ਤਰੀਕੇ ਨਾਲ ਸਾਥ ਦਿਓ। ਉਹ ਤੁਸੀਂ ਫਿਜ਼ੀਕਲ ਤਰੀਕੇ ਨਾਲ ਸਾਥ ਵੀ ਦਿਓ, ਨਾਲ ਦੀ ਨਾਲ ਹੀ ਜਿਹੜੀ ਆ ਫਾਈਨੈਂਸ਼ੀਅਲ ਤੌਰ ਤੇ ਵੀ ਸਾਥ ਦਿਓ, ਕਿਉਂਕਿ ਲੋਕਾਂ ਦੀ ਲੜਾਈ ਲੋਕਾਂ ਦੇ ਪੈਸੇ ਨਾਲ ਲੜੀ ਜਾਂਦੀ ਹੁੰਦੀ ਆ ਘਰਾਂ ਦੇ ਵਿੱਚੋਂ, ਕਿਉਂਕਿ ਇੱਕ ਯੂਨੀਅਨ ਜਿਹੜੀ ਆਪਣੀ ਇੱਕ ਇਕਨੋਮਿਕਲ ਕ੍ਰਾਈਸਿਸ ਦੇ ਵਿੱਚ ਵੀ ਆ। ਇਸੇ ਕਰਕੇ ਫਿਜ਼ੀਕਲ ਤੇ ਫਾਈਨੈਂਸ਼ੀਅਲ ਦੋਵੇਂ ਤਰੀਕੇ ਨਾਲ ਮਦਦ ਕਰੋ, ਜੋ ਸਰਕਾਰ ਤੋਂ ਆਪਾਂ ਵੱਡੀ ਗਿਣਤੀ 'ਚ ਪੋਸਟਾਂ ਜਿਹੜੀਆਂ ਨੇ ਉਹ ਕਢਾ ਸਕੀਏ।
ਤਾਂ ਬਿਲਕੁਲ ਤੁਸੀਂ ਸੁਣਿਆ ਨਛੱਤਰ ਸਰ ਨੂੰ। ਬਿਲਕੁਲ ਕੱਲ੍ਹ ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਹੈ ਅਬੋਹਰ ਦੇ ਵਿੱਚ, ਤੁਸੀਂ ਹਨੂਮਾਨਗੜ੍ਹ ਜਿਹੜਾ ਪੁਲ ਹੈ, ਚੌਂਕ ਹੈ, ਉੱਥੇ ਸਾਰਿਆਂ ਨੇ ਇਕੱਤਰ ਹੋਣਾ ਹੈ। ਕੱਲ੍ਹ ਅਸੀਂ ਉੱਥੇ ਪਹੁੰਚ ਰਹੇ ਹਾਂ, ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। 12 ਵਜੇ ਦਾ ਟਾਈਮ ਹੈ, ਵੱਡੀ ਗਿਣਤੀ 'ਚ ਤੁਸੀਂ ਪਹੁੰਚੋ, ਅਸੀਂ ਵੀ ਆ ਰਹੇ ਹਾਂ। ਤਾਂ ਬਿਲਕੁਲ ਉਸੇ ਤਰ੍ਹਾਂ ਬਠਿੰਡੇ ਦੇ ਵਿੱਚ ਹੋ ਰਿਹਾ, ਉੱਥੇ ਤੁਸੀਂ ਸਾਰੇ ਪਹੁੰਚੋ। ਜਿਹੜੇ ਸਾਥੀ ਉੱਥੇ ਜਾ ਸਕਦੇ ਆ, ਬਠਿੰਡੇ ਪਹੁੰਚੋ। ਤਾਂ ਅਗਲੇ ਜਿਹੜੇ ਮੀਟਿੰਗਾਂ ਮੁਲਤਵੀ ਹੋਈਆਂ, ਅਗਲੇ ਜਿਹੜੇ ਐਕਸ਼ਨ ਹੈ ਉਹ ਤੁਹਾਨੂੰ ਜਲਦ ਦੱਸ ਦਿੱਤੇ ਜਾਣਗੇ। ਮਾਨਸੇ ਵਾਲੇ, ਯੂਨੀਵਰਸਿਟੀ ਵਾਲੇ, ਪੰਜਾਬੀ ਯੂਨੀਵਰਸਿਟੀ ਜਾਂ ਸੰਗਰੂਰ ਵਾਲੇ, ਹੋਰ ਜਿਹੜੇ ਫਰੀਦਕੋਟ ਵਾਲੇ, ਜਿੱਥੇ ਵੀ ਕੋਈ ਬੈਠੇ ਆ ਸਾਥੀ, ਪੰਜਾਬ ਦੇ ਹਰ ਕੋਨੇ ਵਿੱਚ, ਜੇ ਤੁਸੀਂ ਸ਼ਹਿਰ ਦੇ ਵਿੱਚ 10 ਜਣੇ ਨਹੀਂ, ਘੱਟੋ ਘੱਟ ਪਿੰਡ ਵਿੱਚ ਤੁਹਾਡਾ ਬਣਦਾ ਹੈ, ਕੋਈ 10 ਜਣੇ ਤੁਸੀਂ ਹੈਗੇ ਹੋ। ਜੇ ਬੀਐਡ ਵਾਲੇ ਨਹੀਂ ਗੇ, ਤੁਹਾਡਾ ਪਰਿਵਾਰ ਬਹਿ ਕੇ ਬਿਲਕੁਲ ਅਰਥੀ ਫੂਕ ਸਕਦਾ ਹੈ, ਉੱਪਰ ਫੋਟੋ ਲਗਾ ਸਕਦਾ ਹੈ। ਲੈਕਚਰਰ ਕੇਡਰ ਦੀਆਂ ਮੰਗਾਂ, ਮਾਸਟਰ ਕੇਡਰ ਦੀਆਂ ਮੰਗਾਂ ਹੋਣ ਜਾਂ 55, ਜਿਹੜੀ ਮੰਗ ਨਾਲ ਤੁਸੀਂ ਪੀੜਤ ਹੋ, ਘੱਟੋ ਘੱਟ ਉਹ ਆਪਣੀ ਮੰਗ ਤਾਂ ਉਚਾਰੋ ਨਾ। ਤੁਸੀਂ ਉਹ ਵੀਡੀਓ ਬਣਾ ਕੇ ਭੇਜੋ, ਅਸੀਂ ਆਪਣੇ ਚੈਨਲ ਤੇ ਪਾਵਾਂਗੇ। ਬਿਲਕੁਲ ਉਸੇ ਤਰ੍ਹਾਂ ਜੇ ਤੁਸੀਂ ਕਹੋ ਵੀ ਸਾਨੂੰ ਘਰਾਂ 'ਚ ਬੈਠੇ ਰੁਜ਼ਗਾਰ ਸਰਕਾਰ ਦੇ, ਇਹ ਬਿਲਕੁਲ ਮੁਸ਼ਕਲ ਹੈ। ਸਰਕਾਰ ਬਿਲਕੁਲ ਮੀਟਿੰਗਾਂ ਤੋਂ ਭੱਜ ਰਹੀ ਹੈ। ਆਉਣ ਵਾਲੇ ਦਿਨਾਂ 'ਚ ਭਰਤੀ ਛੱਡੋ, ਇਹ ਕੱਖ ਵੀ ਨਹੀਂ ਕਰਨ ਵਾਲੀ। ਜੇ ਤੁਸੀਂ ਨਿਕਲ ਪਏ ਤਾਂ ਆਪਾਂ ਭਰਤੀ ਵੀ ਲੈ ਲਾਂਗੇ ਤੇ ਕੰਪਲੀਟ ਵੀ ਕਰਵਾ ਲਾਂਗੇ। ਤਾਂ ਮੇਰੀ ਬੇਨਤੀ, ਕੱਲ੍ਹ ਅਬੋਹਰ ਸਾਰਿਆਂ ਨੇ ਪਹੁੰਚਣਾ, ਨੇੜੇ ਵਾਲੇ ਸਾਥੀਆਂ ਨੇ ਤੇ ਬਠਿੰਡੇ ਵਾਲੇ ਨੇੜੇ ਸਾਰਿਆਂ ਨੇ ਪਹੁੰਚਣਾ। ਉੱਥੇ ਤੁਹਾਨੂੰ ਬਿਲਕੁਲ ਜੇ ਲੋੜ ਹੋਵੇ ਤਾਂ ਮੇਰਾ ਨੰਬਰ 9464283381, ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਜਾਊਗਾ ਕਿੱਥੇ ਪਹੁੰਚਣਾ ਹੈ, ਕਿਵੇਂ ਪਹੁੰਚਣਾ ਹੈ। ਤਾਂ ਮੇਰਾ ਨੰਬਰ 9464283381। ਇੱਕ ਫੰਡ ਦੀ ਬੜੀ ਲੋੜ ਹੁੰਦੀ ਹੈ, ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿ ਰਿਹਾ। ਇਸੇ ਨੰਬਰ ਤੇ ਤੁਸੀਂ ਫੰਡ ਦੀ ਹੈਲਪ ਕਰਨੀ ਹੈ ਤਾਂ ਫੰਡ ਦੀ ਹੈਲਪ ਵੀ ਕਰ ਸਕਦੇ ਹੋ, ਕਿਉਂਕਿ ਤੁਸੀਂ ਐਨੇ ਕਹਿਣਾ ਕਿ ਤੁਸੀਂ ਹੈਗੇ ਬਿਲਕੁਲ ਨਛੱਤਰ ਸਰ ਗਿਆ ਵੀ ਤੁਸੀਂ ਬੁਜ਼ਦਲ ਹੋ ਚੁੱਕੇ ਹੋ, ਨਾ ਤੁਸੀਂ ਫੰਡ ਵਾਲੇ ਪਾਸੇ ਆਉਂਦੇ ਹੋ, ਨਾ ਧਰਨੇ ਵਾਲੇ ਪਾਸੇ ਆਉਂਦੇ ਹੋ, ਸਿਰਫ ਤੁਸੀਂ ਤਿਆਰੀਆਂ ਵੱਲ ਡਟੇ ਹੋਏ ਹੋ। ਪਰ ਤਿਆਰੀ ਦਾ ਕੋਈ ਫਾਇਦਾ ਨਹੀਂ ਜੇ ਭਰਤੀ ਨਾ ਆਈ, ਫਿਰ ਤਿਆਰੀ ਭਾਵੇਂ ਜਿਹੜੀ ਮਰਜ਼ੀ ਕਰ ਲਓ, ਤੁਸੀਂ ਭਰਤੀ ਬਗੈਰ ਚੰਨ ਤੇ ਨਹੀਂ ਪਹੁੰਚ ਸਕਦੇ। ਜਦੋਂ ਤੱਕ ਤੁਸੀਂ ਭਰਤੀ ਨਹੀਂ ਕਢਾਉਂਦੇ, ਉਦੋਂ ਤੱਕ ਚੰਨ ਦੇ ਸੁਪਨੇ ਸਾਰੇ ਵੇਖਦੇ ਰਹਿਣਗੇ ਵੀ ਅਸੀਂ ਬਿਲਕੁਲ ਖਰੇ ਅਸੀਂ ਪ੍ਰਾਪਤ ਕਰ ਲਾਂਗੇ। ਹੁਣ ਵੀ ਤੁਹਾਨੂੰ ਅਪੀਲ ਹੈ, ਸਾਰੇ ਪਹੁੰਚੋ। ਕੱਲ੍ਹ ਜਿਹੜਾ ਰੋਸ ਪ੍ਰਦਰਸ਼ਨ ਅਰਥੀ ਫੂਕ ਮੁਜ਼ਾਹਰਾ ਹੈ ਜਿਹੜਾ ਅਬੋਹਰ ਤੇ ਬਠਿੰਡੇ 'ਚ ਹੋ ਰਿਹਾ, ਤੁਸੀਂ ਸਾਰਿਆਂ ਨੇ ਉੱਥੇ ਵੱਧ ਚੜ੍ਹ ਕੇ ਹਿੱਸਾ ਪਾਉਣਾ ਹੈ, ਕਿਉਂਕਿ ਵਾਰ-ਵਾਰ ਤੁਹਾਨੂੰ ਕੇਡਰ ਕੱਢਣ ਦੀਆਂ ਅਪੀਲਾਂ ਹੀ ਕੀਤੀਆਂ, ਮੇਰੇ ਚੈਨਲ ਤੇ ਵੇਖ ਲਓ, ਹੁਣ ਵੀ ਤੁਹਾਨੂੰ ਅਪੀਲ ਹੈ। ਧੰਨਵਾਦ ਸਾਥੀਓ।